दिल्ली के लोगों ने डेवलपमेंट के लिए वोट किया, अपनी आशाओं के लिए वोट किया, नरेंद्र मोदी के विकास मॉडल का जो फायदा था उस पर वोट किया। उनका भ्रष्टाचारी चेहरा बेनकाब किया और केजरीवाल जी को भी आज चुनाव हरवा दिया। सरकार गिर जाएगी नहीं, पर 2 साल बाद इनको 2 सीटें भी लेना मुश्किल होगा।
ਦਿੱਲੀ 'ਚ ਅਸੀਂ ਤੁਹਾਨੂੰ ਸਿਰਫ ਇੱਕ ਟ੍ਰੇਲਰ ਦਿਖਾਇਆ ਹੈਗਾ। ਸਾਨੂੰ ਪਤਾ ਸੀ ਦਿੱਲੀ ਦੇ ਲੋਕ ਵੀ ਇਹਨਾਂ ਤੋਂ ਦੁਖੀ ਨੇ, ਜਿੱਦਾਂ ਪੰਜਾਬ ਦੇ ਲੋਕ ਦੁਖੀ ਨੇ।
ਦਿੱਲੀ ਦੇਸ਼ ਦਾ ਦਿਲ ਆ, ਮਲਟੀ ਕਲਚਰਡ ਸਿਟੀ ਆ ਉਹ। ਉਹ ਪੂਰੇ ਦੇਸ਼ ਦੀਆਂ ਸਾਰੀਆਂ ਜਾਤੀਆਂ, ਸਾਰੇ ਧਰਮ, ਸਾਰੇ ਵਰਗ ਉੱਥੇ ਰਹਿੰਦੇ ਆ। ਇਹਦਾ ਕੀ ਮਤਲਬ ਹੋਇਆ? ਦਿੱਲੀ ਦੀ ਜਿੱਤ ਦਾ ਮਤਲਬ ਆ ਕਿ ਮੋਦੀ ਜੀ ਨੂੰ ਸਾਰੇ ਦੇਸ਼ ਦੇ ਅੰਦਰ ਸਾਰੇ ਹੀ ਲੋਕ ਜਿਹੜੇ ਆ ਪਸੰਦ ਕਰਦੇ ਆ, ਉਹਨਾਂ ਦੀ ਕ੍ਰੈਡੀਬਿਲਟੀ ਆ। ਕੇਜਰੀਵਾਲ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ, ਝੂਠ ਬੋਲਦਾ ਔਰ ਇਹ ਝੂਠੀਆਂ ਗੱਲਾਂ ਜ਼ਿਆਦਾ ਦੇਰ ਨਹੀਂ ਚੱਲਦੀਆਂ ਹੁੰਦੀਆਂ। ਲੋਕਾਂ ਨੇ ਅੱਜ ਸ਼ਿਕਸਤ ਦਿੱਤੀ ਆ, ਸਪੈਸ਼ਲੀ ਉਹ ਹਾਰਿਆ, ਇਹ ਬਹੁਤ ਬੜੀ ਗੱਲ ਹੋਈ ਹੈ। ਕਰਪਸ਼ਨ ਨੂੰ ਨਕਾਰਿਆ, ਉਹ ਕਹਿੰਦਾ ਰਹਿੰਦਾ ਸਭ ਜਗ੍ਹਾ ਪੰਜਾਬ 'ਚ ਕਰਪਸ਼ਨ ਖਤਮ ਕਰਤੀ। ਪੰਜਾਬ 'ਚ ਹੁਣ ਪੰਜਾਬੀ ਸੁਣ ਲੈਣ, ਕਰਪਸ਼ਨ ਖਤਮ ਨਹੀਂ ਕੀਤੀ। ਪੰਜਾਬੀ ਇੰਨੇ ਸਿੱਧੇ ਨਹੀਂ ਹੈ, ਇੱਥੇ ਵੀ ਇਹਨਾਂ ਦਾ ਬੁਰਾ ਹਾਲ ਹੋਣ ਵਾਲਾ। ਸਾਡਾ ਮੁਕਾਬਲਾ ਇੱਥੇ ਪੰਜਾਬ 'ਚ ਕਾਂਗਰਸ ਨਾਲ ਹੋਣਾ, ਕਿਸੇ ਹੋਰ ਪਾਰਟੀ ਨਾਲ ਨਹੀਂ ਹੋਣਾ।
ਇਦਾਂ ਸਰ ਪੰਜਾਬ 'ਚ ਦੇਖਦੇ
ਬਿਲਕੁਲ ਹੋਊਗਾ, ਤੁਸੀਂ ਦੇਖੋ ਥੋੜੇ ਦਿਨਾਂ 'ਚ ਹੀ ਅਸਰ ਦੇਖੋ।
ਪਰ ਗਰੇਵਾਲ ਸਾਹਿਬ ਬਹੁਤ ਕਰਿਆ।
ਪਿੱਟ ਲੈਣ ਜਿਹੜਾ ਪਿੱਟਣਾ, ਲੋਕਾਂ ਨੇ ਨਕਾਰਤੇ, ਕਿਉਂਕਿ ਸੰਵਿਧਾਨਕ ਸੰਸਥਾਵਾਂ ਤੇ ਇਹਨਾਂ ਨੂੰ ਹਮਲੇ ਕਰਨ ਦੀ ਆਦਤ ਆ। ਤੇ ਇਸ ਵੇਲੇ ਇਹ ਮੈਂ ਸਮਝਦਾ ਬਹੁਤ ਅੱਛਾ ਹੋਇਆ, ਲੋਕਾਂ ਨੇ ਬਹੁਤ ਅੱਛਾ ਫੈਸਲਾ ਲਿਆ। ਇਹਦੇ 'ਚ ਦੇਸ਼ ਨੂੰ ਵੀ ਬਚਾਉਣ ਦੀ ਗੱਲ ਕੀਤੀ ਹੈ, ਲੋਕਤੰਤਰ ਨੂੰ ਬਚਾਉਣ ਦੀ ਗੱਲ ਕੀਤੀ ਹੈ। ਇਹ ਸਾਜ਼ਿਸ਼ੀ ਲੋਕ ਨੇ, ਇਹ ਲੋਕਤੰਤਰ ਦੇ ਖਿਲਾਫ ਵੀ ਸਾਜ਼ਿਸ਼ ਕਰਦੇ ਦੇਖਦੇ ਨਹੀਂ ਹੈ, ਦੇਸ਼ ਦਾ ਨੁਕਸਾਨ ਵੀ ਕਰਦੇ ਆ। ਇਹ ਪਹਿਲੀ ਵਾਰ ਹੋਇਆ। ਇਹਦੇ 'ਚ ਸਾਰੇ ਦਿੱਲੀ ਦੇ ਵੋਟਰਾਂ ਨੂੰ ਵਧਾਈ, ਸਾਡੀ ਪਾਰਟੀ ਦੇ ਸਾਰੇ ਵਰਕਰ ਜਿਹੜੇ ਲੱਗੇ ਰਹੇ ਦਿਨ ਰਾਤ ਔਰ ਸਾਰੀ ਲੀਡਰਸ਼ਿਪ ਔਰ ਮੋਦੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵਧਾਈ।
ਸਰ ਕਹਿੰਦੇ ਧੱਕਾ ਬਹੁਤ ਕਰਿਆ, ਗੁੰਡਾਗਰਦੀ ਬਹੁਤ ਹੋਈ, ਪੈਸਾ ਬਹੁਤ ਚੱਲਿਆ ਜੀ।
<laughs> ਤੁਸੀਂ ਦੇਖ ਕੇ ਆਏ ਹੋ? ਇੱਦਾਂ ਨਾ ਕਰਿਆ ਕਰੋ ਯਾਰ, ਇਹਨਾਂ ਦੀਆਂ ਗੱਲਾਂ ਨੂੰ ਤੁਸੀਂ ਐਵੇਂ ਹਵਾ ਦਿੰਦੇ ਰਹਿੰਦੇ ਹੋ। ਜੋ 15 ਕਰੋੜ ਜਿਹੜਾ ਐਮਐਲਏ ਨਹੀਂ ਬਣਿਆ, ਉਹਨੂੰ 15 ਕਰੋੜ ਕੌਣ ਦੇ ਦੂਗਾ? ਹੁਣ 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 ਜਾਊ ਅੰਦਰ, ਹੁਣ ਇਹਨੂੰ ਪਤਾ ਲੱਗੂ, ਸਬੂਤ ਲਿਆਵੇ ਨਾ ਕਿੱਥੇ ਆ। ਤੇ ਇਹ ਜਿਹੜੀਆਂ ਗੱਲਾਂ ਨੇ ਇਹ ਜ਼ਿਆਦਾ ਨਹੀਂ ਚੱਲਿਆ ਕਰਦੀਆਂ, ਇਹ ਅੱਛੀ ਗੱਲ ਨਹੀਂ ਹੈ।
ਡਬਲ ਇੰਜਨ ਦੀ ਸਰਕਾਰ ਬਣ ਗਈ ਜੀ ਹੁਣ ਤਾਂ।
ਨਹੀਂ ਤਾਂ ਦਿੱਲੀ ਦਾ ਤਾਂ ਵਿਕਾਸ ਹੋਏਗਾ। ਦਿੱਲੀ 'ਚ ਸੜਕਾਂ ਟੁੱਟੀਆਂ ਪਈਆਂ ਨੇ, ਗੰਦਾ ਪਾਣੀ 10 ਸਾਲ ਤੋਂ ਲੋਕਾਂ ਨੂੰ ਪਿਲਾਈ ਜਾ ਰਹੇ ਆ, ਜਮਨਾ ਦੀ ਸਫਾਈ ਨਹੀਂ ਹੋਈ, ਕੁਝ ਨਹੀਂ ਹੋਇਆ। ਤੇ ਮੈਂ ਸਮਝਦਾ ਇਹ ਬਹੁਤ ਮੰਦਭਾਗੀ ਗੱਲ ਆ ਔਰ ਇਹ ਰੁਕਣਾ ਚਾਹੀਦਾ ਸਾਰਾ। ਜੋ ਕੇਜਰੀਵਾਲ ਨੇ ਰਾਜਨੀਤੀ, ਉਹ ਕਹਿੰਦਾ ਸੀ ਰੰਗਲਾ ਪੰਜਾਬ ਬਣਾਊ, ਉਹਨੇ ਪੰਜਾਬ ਨੂੰ ਖੂਨੀ ਪੰਜਾਬ ਬਣਾਤਾ। ਉਹ ਕਹਿੰਦਾ ਸੀ ਮੈਂ ਪੰਜਾਬ 'ਚ ਇੱਥੇ ਸੁਧਾਰਨ ਵਾਸਤੇ ਆਇਆ, ਬਦਲਣ ਲਈ ਆਇਆ, ਉਹਨੇ ਵਿਗਾੜਤਾ ਸਾਰਾ ਕੁਝ ਤੇ ਲੋਕਾਂ ਨੇ ਉਹਦਾ ਜਵਾਬ ਦਿੱਤਾ। ਪੰਜਾਬ 'ਚ ਉਹਨੂੰ ਠੋਕਵਾਂ ਜਵਾਬ ਦੇਵਾਂਗੇ, ਹੁਣ ਤਿਆਰ ਹੋ ਜੇ।
सर, हिंदी में कर देंगे सर, किस तरह से देख रहे हैं इस बड़ी
<laughs> इसको बहुत बधाई के पात्र हैं लोग।
दिल्ली के लोगों ने विकास के लिए वोट किया है, दिल्ली के लोगों ने डेवलपमेंट के लिए वोट किया है, अपनी आशाओं के लिए वोट किया है, नरेंद्र मोदी के विकास मॉडल का जो वायदा था उस पर वोट किया है। और सबसे बड़ी बात है, दिल्ली के लोगों ने आज देश में ऐतिहासिक काम किया है। ईमानदारी के नाम पर, ट्रांसपेरेंसी के नाम पर जन्मी आम आदमी पार्टी के चेहरे से ईमानदारी का मुखौटा उतारकर उनका भ्रष्टाचारी चेहरा बेनकाब किया है और केजरीवाल जी को भी आज चुनाव हरवा दिया।
अगर पंजाब की बात करें, करीब 3 साल का समा हो चुका है, 3.5 साल के आसपास, किस तरह से देखते हैं कि आने वाले जो चुनाव हैं, अगर पंजाब में इसका कितना की असर पड़ेगा दिल्ली की जीत?
देखिए, पंजाब के अंदर दिल्ली के गवर्नेंस मॉडल को वो दिखाते थे, पंजाब के अंदर वो दिल्ली के आम आदमी पार्टी की ईमानदारी के मॉडल को बेचते थे, उसको सबके सामने रखते थे। अब वो लोगों ने दिल्ली में मॉडल ध्वस्त हो गया है, रिजेक्ट हो गया है, पंजाब पे असर होगा। सीटें इनके पास हैं, सरकार की इनकी जाएगी नहीं, पर 2 साल बाद इनको 2 सीटें भी लेना मुश्किल हो जाएगा।
ਅਗਰ ਦਿੱਲੀ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਜਿੱਤ ਹਾਸਿਲ ਹੋਈ ਹੈ। ਇਸ ਸਮੇਂ ਅਸੀਂ ਪੰਜਾਬ ਬੀਜੇਪੀ ਕਾਰਿਆਲੇ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੁਸ਼ੀ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਭਾਰਤੀ ਜਨਤਾ ਪਾਰਟੀ ਦੀ ਵੱਡੀ ਮਾਤਰਾ ਦੇ ਵਿੱਚ ਜਿਸ ਤਰ੍ਹਾਂ ਜਿੱਤ ਹੋਈ ਹੈ ਤੇ ਪੂਰੇ ਵਰਕਰਾਂ ਦੇ ਵੀ ਜਿਹੜੀ ਹੈ ਕਾਫੀ ਖੁਸ਼ੀ ਦੀ ਲਹਿਰ ਜਿਹੜੀ ਹੈ ਇੱਥੇ ਹੈ। ਵਰਕਰਾਂ ਦੇ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਜ਼ਰੂਰ ਕੋਸ਼ਿਸ਼ ਕਰਾਂਗੇ, ਬਟ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੈਲੀਬ੍ਰੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਢੋਲ ਨਗਾੜੇ ਜਿਹੜੇ ਵਜਾਏ ਜਾ ਰਹੇ ਨੇ, ਢੋਲ ਨਗਾੜੇ ਦੇਖ ਰਹੇ ਹੋ ਤੁਸੀਂ ਤੇ ਖੂਬ ਜਿਹੜੀ ਹੈ ਸੈਲੀਬ੍ਰੇਸ਼ਨ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਲਗਾਤਾਰ ਅਗਰ ਗੱਲ ਕੀਤੀ ਜਾਵੇ ਦਿੱਲੀ ਦੇ ਵਿੱਚ ਜਿਹੜੀ ਹੈ ਪਿਛਲੇ ਅਗਰ 15 ਸਾਲਾਂ ਦੀ ਗੱਲ ਕਰੀਏ ਤਾਂ 15 ਸਾਲ ਤੋਂ ਬਾਅਦ ਮੁੜ ਤੋਂ ਜਿਹੜੀ ਹੈ ਬੀਜੇਪੀ ਆਈ ਹੈ ਤੇ ਬੀਜੇਪੀ ਦੇ ਸਾਡੇ ਨਾਲ ਜਿਹੜੇ ਲੀਡਰ ਵੀ ਹੈ, ਇੱਕ ਵਾਰੀ ਗੱਲਬਾਤ ਕਰਦੇ ਹਾਂ। ਸਰ, ਅਗਰ ਗੱਲ ਕੀਤੀ ਜਾਵੇ ਤੇ 15 ਸਾਲਾਂ ਬਾਅਦ ਦੁਬਾਰਾ ਤੋਂ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦਿੱਲੀ ਦੇ ਵਿੱਚ ਆਈ ਹੈ, ਕਿਸ ਤਰ੍ਹਾਂ ਦੇਖ?
ਦੇਖੋ, ਜਿਹੜਾ ਲੋਕਾਂ ਦਾ ਨਾਲ ਝੂਠ ਦੀ ਸਰਕਾਰ ਸੀਗੀ, ਉਹ ਤੋਂ ਲੋਕਾਂ ਨੂੰ ਨਿਜਾਤ ਮਿਲੀ ਆ ਔਰ ਇੱਕ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਜਿਸ ਤਰ੍ਹਾਂ ਦੇਸ਼ ਤਰੱਕੀ ਕਰ ਰਿਹਾ, ਹੁਣ ਦਿੱਲੀ ਵੀ ਤਰੱਕੀ ਕਰਨ ਜਾ ਰਿਹਾ।
ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈ ਜਿੱਤ ਮਿਲੀ ਹੈ, ਕਿਉਂਕਿ ਅੰਕੜੇ ਜਿਹੜੇ ਨੇ ਰੁਝਾਨ ਸਵੇਰ ਤੋਂ ਹੀ ਆਣੇ ਸ਼ੁਰੂ ਹੋ ਗਏ ਸੀ।
ਦੇਖੋ, 52% ਦੇ ਲਗਭਗ ਸਾਨੂੰ ਵੋਟ ਲੋਕ ਸਭਾ ਵਿੱਚ ਵੀ ਦਿੱਲੀ 'ਚ ਮਿਲੀ ਸੀਗੀ। ਇਸ ਵਾਰ ਵੀ ਉਹਦੇ ਲਾਗੇ ਛਾਗੇ ਅਸੀਂ ਪਹੁੰਚੇ ਔਰ ਸਾਨੂੰ ਪਤਾ ਸੀਗਾ ਇਸ ਵਾਰ ਕੀ ਹੋਣ ਜਾ ਰਿਹਾ, ਕਿਉਂਕਿ 2024 ਦੇ ਲੋਕ ਸਭਾ ਇਲੈਕਸ਼ਨਾਂ ਵਿੱਚ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ 40% ਤੋਂ ਘਟ ਕੇ 26% ਤੇ ਆ ਗਈ ਸੀ, ਸਾਨੂੰ ਪਤਾ ਸੀ ਦਿੱਲੀ ਦੇ ਲੋਕ ਵੀ ਇਹਨਾਂ ਤੋਂ ਦੁਖੀ ਨੇ ਜਿੱਦਾਂ ਪੰਜਾਬ ਦੇ ਲੋਕ ਦੁਖੀ ਨੇ। ਦਿੱਲੀ 'ਚ ਅਸੀਂ ਤੁਹਾਨੂੰ ਸਿਰਫ ਇੱਕ ਟ੍ਰੇਲਰ ਦਿਖਾਇਆ ਹੈਗਾ, ਜਿਹੜੀ ਪਿਕਚਰ ਕੰਪਲੀਟ ਹੈ, ਜਿਹੜਾ ਪਿਕਚਰ ਦਾ ਦੀ ਐਂਡ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਆ ਕੇ ਹੋਏਗਾ।
ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਕਾਫੀ ਜਸ਼ਨ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਾਰਿਆਲੇ ਦੇ ਵਿੱਚ ਹੈ। ਤੇ ਸਾਫ਼ ਤੌਰ ਤੇ ਕਿਹਾ ਹੈ ਕਿ ਸਾਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਕਿ ਪੰਜਾਬ ਦਿੱਲੀ ਦੇ ਵਿੱਚ ਜਿਹੜੀ ਹੈ ਜਿੱਤ ਜਿਹੜੀ ਹੈ ਜ਼ਰੂਰ ਹੋਵੇਗੀ ਤੇ ਵੱਡੇ ਮਾਰਜਨ ਦੇ ਨਾਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਵੇਗੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਮਨਦੀਪ ਦੇ ਨਾਲ ANB news ਲਈ ਅਮੀਰ ਸੇਠੀ ਦੀ ਰਿਪੋਰਟ।